ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਅੰਮ੍ਰਿਤਸਰ ਡਿਸਟਰੀਬਿਊਟਰ ਐਸੋਸੀਏਸ਼ਨ ਦੀ ਮੀਟਿੰਗ ਦਾ ਆਯੋਜਨ ਚੇਅਰਮੈਨ ਕ੍ਰਿਸ਼ਨ ਮਹਿਰਾ ਦੀ ਪ੍ਰਧਾਨਗੀ ਹੇਠ ਕੀਤਾ ਗਿਆ। ਇਸ ਮੌਕੇ ਤੇ ਸਰਬਸੰਮਤੀ ਨਾਲ ਮਨੀਸ਼ ਜੈਨ ਪ੍ਰਧਾਨ ਅਤੇ ਕੌਸ਼ਲ ਗੰਭੀਰ ਜਨਰਲ ਸਕੱਤਰ ਚੁਣੇ ਗਏ। ਮੀਟਿੰਗ ਦੌਰਾਨ ਡਿਸਟਰੀਬਿਊਟਰਸ ਨੂੰ ਵਪਾਰ ਵਿੱਚ ਪੇਸ਼ ਆ ਰਹੀਆਂ ਮੁਸ਼ਕਲਾਂ ਬਾਰੇ ਵਿਚਾਰ ਵਟਾਂਦਰਾ ਕੀਤਾ ਗਿਆ। ਸਰਕਾਰ ਪਾਸੋਂ ਮੰਗ ਕੀਤੀ ਗਈ ਕਿ ਉਹਨਾਂ ਦੀਆਂ ਮੁਸ਼ਕਲਾਂ ਦਾ ਛੇਤੀ ਤੋਂ ਛੇਤੀ ਹੱਲ ਕੀਤਾ ਜਾਏ। ਇਸ ਮੌਕੇ ਤੇ ਰਾਣਾ ਮਹਾਜਨ, ਅਮਰਪ੍ਰੀਤ ਸਿੰਘ, ਦਿਨੇਸ਼ ਅਹੂਜਾ, ਪਵਨ ਸ਼ਰਮਾ, ਸੰਜੇ ਕਪੂਰ ਅਤੇ ਕਰਨ ਕਪੂਰ ਸਮੇਤ ਸਾਰੇ ਮੈਂਬਰ ਮੌਜੂਦ ਸਨ।
ਮੈਨੂੰ ਜੋ ਵੀ ਜ਼ਿੰਮੇਵਾਰੀ ਦਿੱਤੀ ਗਈ ਹੈ, 2 ਸਾਲ ਦੇ ਟੈਨਿਓਰ ਲਈ ਮੈਨੂੰ ਇਸ ਕਾਬਲ ਸਮਝਿਆ ਗਿਆ ਹੈ ਤੇ ਮੈਂ ਪੂਰੀ ਕੋਸ਼ਿਸ਼ ਕਰਾਂਗਾ ਕਿ ਜਿਸ ਤਰ੍ਹਾਂ ਸਾਡੇ ਪਿਛਲੇ ਪ੍ਰਧਾਨ ਕਪੂਰ ਸਾਹਿਬ ਔਰ ਅੱਗੋਂ ਰਾਣਾ ਮਹਾਜਨ ਜੀ ਨੇ ਆਪਣੀ ਬੜੀ ਕਾਬਲੀਅਤ ਨਾਲ, ਸੂਝ-ਬੂਝ ਨਾਲ ਐਸੋਸੀਏਸ਼ਨ ਨੂੰ ਅੱਗੇ ਵਧਾਇਆ ਹੈ, ਉਸੇ ਤਰ੍ਹਾਂ ਹੀ ਆਪਣੀ ਪੂਰੀ ਟੀਮ ਨੂੰ ਲੈ ਕੇ ਮੈਂ ਅੱਗੇ ਚੱਲਾਂਗਾ। ਸਾਰੇ ਮਸਲੇ ਅਸੀਂ ਸੁਲਝਾਵਾਂਗੇ।
ਸਾਡੇ ਜਿਹੜੇ ਨਵੇਂ ਪ੍ਰਧਾਨ ਮਨੀਸ਼ ਜੈਨ ਜੀ ਹੈ, ਬਹੁਤ ਹੀ ਮਿਹਨਤੀ ਹੈ ਔਰ ਜਿੰਨੇ ਅਸੀਂ ਕੰਮ ਪਿਛਲੇ ਸਾਲ 2 ਸਾਲਾਂ 'ਚ ਕੀਤੇ ਹੈ, ਮੈਨੂੰ ਉਮੀਦ ਹੈ ਕਿ ਉਸ ਤੋਂ ਜ਼ਿਆਦਾ ਕਰਨੇ ਹੈ ਕੰਮ, ਕਿਉਂਕਿ ਉਹਨਾਂ ਨੂੰ ਇੱਕ ਚੁਣੌਤੀ ਮਿਲ ਗਈ ਹੈ ਕਿ ਰਾਣਾ ਮਹਾਜਨ ਨੇ ਕੰਮ ਕੀਤੇ, ਉਸ ਤੋਂ ਵੱਧ ਕਰਨੇ ਹੈ ਔਰ ਉਹ ਕਰਨਗੇ। ਮੈਨੂੰ ਪੂਰੀ ਆਸ ਹੈ, ਪੂਰਾ ਵਿਸ਼ਵਾਸ ਹੈ। ਇਸੇ ਕਰਕੇ ਹੀ ਅਸੀਂ ਇਹਨਾਂ ਨੂੰ ਚੁਣਿਆ ਵੈ।